ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਘਰੇਲੂ ਰਿਸ਼ਤੇ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਸੀਂ ਵੀ ਆਪਣੇ ਲੜਕਾ ਜਾਂ ਲੜਕੀ ਦੇ ਰਿਸ਼ਤੇ ਦੀ ਐਡ ਪਵਾਉਣਾ ਚਾਹੁੰਦੇ ਹੋ ਤਾਂ ਸਾਡੇ ਵਟਸਐਪ ਨੰਬਰ ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਐਡ ਪਾਉਣ ਲਈ ਤੁਸੀਂ ਸਾਨੂੰ ਆਪਣਾ ਨਾਮ, ਉਮਰ, ਕਾਸਟ, ਗੋਤ, ਕੱਦ, ਕੰਮ, ਪੜ੍ਹਾਈ, ਭੈਣ ਭਰਾ, ਪਤਾ, ਪ੍ਰਾਪਰਟੀ, ਮੰਗ ਤੇ ਫੋਨ ਨੰਬਰ ਦੱਸੋ ਜੋ ਐਡ ਵਿੱਚ ਦੱਸਣਾ ਹੈ। ਐਡ ਦੀ ਫੀਸ ਸਿਰਫ ਇੱਕ ਵਾਰ ਲਈ ਜਾਂਦੀ ਹੈ ਤੇ ਜਿੰਨਾ ਚਿਰ ਰਿਸ਼ਤਾ ਨਹੀਂ ਹੁੰਦਾ, ਐਡ ਕੁਝ ਦਿਨਾਂ ਬਾਅਦ ਬਾਰ-ਬਾਰ ਲਗਾਈ ਜਾਂਦੀ ਹੈ। ਸਾਡੇ ਘਰੇਲੂ ਰਿਸ਼ਤੇ ਚੈਨਲ ਤੋਂ ਤੁਸੀਂ ਜੋ ਵੀ ਰਿਸ਼ਤਾ ਕਰਨਾ, ਉਹ ਰਿਸ਼ਤਾ ਤੁਸੀਂ ਆਪਣੀ ਜ਼ਿੰਮੇਵਾਰੀ ਤੇ ਕਰਨਾ ਜੀ। ਜਾਂਚ ਪੜਤਾਲ ਕਰਕੇ ਰਿਸ਼ਤਾ ਕਰਨਾ ਜੀ, ਕਿਉਂਕਿ ਸਾਡਾ ਕੰਮ ਸਿਰਫ ਰਿਸ਼ਤੇ ਦੀ ਐਡ ਪਾਉਣਾ ਹੈ। ਸਾਡੇ ਚੈਨਲ ਤੋਂ ਤੁਸੀਂ ਜੋ ਵੀ ਰਿਸ਼ਤਾ ਦੇਖ ਦੇਖ ਰਹੇ ਹੋ, ਉਹ ਪਰਿਵਾਰ ਦੇ ਨੰਬਰ ਸਮੇਤ ਹੁੰਦਾ ਹੈ। ਤੁਸੀਂ ਸਿੱਧੀ ਪਰਿਵਾਰ ਨਾਲ ਗੱਲ ਕਰਕੇ ਆਪਣੇ ਰਿਸ਼ਤੇ ਦੀ ਗੱਲ ਕਰ ਸਕਦੇ ਹੋ। ਆਓ ਜੀ ਨੋਟ ਕਰੀਏ ਅੱਜ ਦੇ ਲੜਕੇ ਲੜਕੀਆਂ ਦੇ ਰਿਸ਼ਤੇ। ਪਹਿਲਾ ਰਿਸ਼ਤਾ ਕੈਨੇਡਾ ਪੀਆਰ ਅਨਮੈਰਿਡ ਲੜਕਾ, ਨਾਮ ਵਰਮਾ, ਜਨਮ ਪੰਜ ਤਿੰਨ ਉੱਨੀ ਸੌ ਅਠਾਨਵੇਂ, ਜਨਮ ਦਾ ਟਾਈਮ ਛੇ ਪੈਂਤੀ ਪੀਐਮ, ਜਨਮ ਸਥਾਨ ਲੁਧਿਆਣਾ, ਕੱਦ ਛੇ ਫੁੱਟ, ਕਾਸਟ ਜਨਰਲ ਮੈਰਿਡ, ਰਾਜਪੂਤ ਸਵਰਨਕਾਰ, ਗੋਤ ਕਰਵੜ, ਪੜ੍ਹਾਈ software engineering technician, salary ਪੈਂਤੀ ਛੱਤੀ ਲੱਖ ਸਾਲ ਦੀ, ਪਤਾ ਲੁਧਿਆਣਾ। ਲੁਧਿਆਣੇ ਵਿੱਚ ਆਪਣੀ ਵਧੀਆ ਕੋਠੀ ਹੈ। ਪਰਿਵਾਰ ਵਿੱਚ ਪਿਤਾ ਰਿਟਾਇਰ ਰਿਟਾਇਰ ਨੇ, ਮਾਤਾ ਹਾਊਸ ਵਾਈਫ ਨੇ, ਇੱਕ ਭਰਾ ਅਨਮੈਰਿਡ ਕੈਨੇਡਾ ਪੀਆਰ ਹੈ। ਲੜਕਾ ਸੋਹਣਾ ਸੁਨੱਖਾ, ਨਸ਼ੇ ਤੋਂ ਰਹਿਤ, ਵਧੀਆ ਖਾਨਦਾਨੀ ਘਰ ਪਰਿਵਾਰ ਤੋਂ ਹੈ, ਵਧੀਆ ਆਮਦਨ ਹੈ। ਮੰਗ ਇਹਨਾਂ ਨੂੰ ਵਧੀਆ ਖਾਨਦਾਨੀ ਪਰਿਵਾਰ ਤੋਂ ਸੋਹਣੀ ਸੁਨੱਖੀ ਵੈਲ ਐਜੂਕੇਟਡ ਲੜਕੀ ਚਾਹੀਦੀ ਹੈ। ਲੜਕੀ ਦਾ ਕੱਦ ਪੰਜ ਫੁੱਟ ਤਿੰਨ ਤੋਂ ਪੰਜ ਫੁੱਟ ਗਿਆਰਾਂ ਇੰਚ ਤੱਕ ਹੋਵੇ। B S C nursing, B A, BEd, BTech ਵਾਲੀ ਲੜਕੀ ਨੂੰ ਪਹਿਲ ਹੈ। Marriage bioro ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ। ਪਰਿਵਾਰ ਦੇ ਫੋਨ ਨੰਬਰ ਦਿੱਤੇ ਗਏ ਹਨ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਅਮਨਦੀਪ ਜੱਸਲ, ਜਨਮ ਚੌਵੀ ਬਾਰਾਂ ਉੱਨੀ ਸੌ ਤਰਾਨਵੇਂ, ਕੱਦ ਪੰਜ ਫੁੱਟ ਛੇ ਇੰਚ, ਕਾਸਟ ਐਸਸੀ, ਗੋਤ ਜੱਸਲ ਤੇ ਚੌਹਾਨ, ਪੜ੍ਹਾਈ ਪਲੱਸ ਟੂ, ਪਤਾ ਹੁਸ਼ਿਆਰਪੁਰ। ਪਰਿਵਾਰ ਵਿੱਚ ਪਿਤਾ ਦੀ ਐਗਰੀਕਲਚਰ ਦੀ ਵਰਕਸ਼ਾਪ ਹੈ ਜੀ, ਮਾਤਾ ਹਾਊਸ ਵਾਈਫ ਨੇ, ਇੱਕ ਭਰਾ ਹੈ। ਲੜਕਾ ਸੋਹਣਾ ਸੁਨੱਖਾ, ਨਸ਼ੇ ਤੋਂ ਰਹਿਤ ਹੈ, ਵਧੀਆ ਪਰਿਵਾਰ ਤੋਂ ਹੈ। ਲੜਕਾ ਦੁਬਈ ਚਾਰ ਸਾਲ ਲਾ ਕੇ ਆਇਆ ਹੈ, ਹੁਣ ਪਲੰਬਰ ਦਾ ਕੰਮ ਕਰਦਾ ਹੈ। ਹੁਣ ਯੂਰਪ ਕੰਟਰੀ ਦੇ ਪੇਪਰ ਲਾਏ ਹਨ। ਲੜਕੇ ਦੇ ਦੋ ਪਲਾਟ ਨੇ ਤੇ ਵਧੀਆ ਆਪਣਾ ਮਕਾਨ ਘਰ ਹੈ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਪਲੱਸ ਟੂ ਵਾਲੀ ਪੜ੍ਹਾਈ ਵਾਲੀ ਐਸਸੀ ਕਾਸਟ ਦੀ ਲੜਕੀ ਚਾਹੀਦੀ ਹੈ। ਦਾਜ ਦੀ ਕੋਈ ਮੰਗ ਨਹੀਂ। Marriage bioro ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ। ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜਨਮ ਚੌਵੀ ਅੱਠ ਉੱਨੀ ਸੌ ਪਚਾਨਵੇਂ, ਕੱਦ ਪੰਜ ਫੁੱਟ ਨੌਂ ਇੰਚ, ਕਾਸਟ ਰਾਮਦਾਸੀਆ ਸਿੱਖ, ਗੋਤ ਕੈਰੇ, ਪੜ੍ਹਾਈ ਦਸ ਪਾਸ, Class C B S E ਬਾਨਵੇਂ ਪਰਸੈਂਟ ਨੰਬਰ, ਆਰਮੀ ਸਕੂਲ ਤੋਂ, B C A Guru Nanak Dev college Doraha. India ਦਾ ਪਤਾ ਤਹਿਸੀਲ ਪਾਇਲ, ਜ਼ਿਲ੍ਹਾ ਲੁਧਿਆਣਾ। ਪਰਿਵਾਰ ਵਿੱਚ ਪਿਤਾ ਆਰਮੀ ਚੋਂ ਰਿਟਾਇਰ ਨੇ ਤੇ ਹੁਣ ਐਸ ਪੀ ਐਸ ਹਸਪਤਾਲ ਵਿੱਚ ਜੌਬ ਕਰਦੇ ਨੇ। ਮਾਤਾ ਹਾਊਸ ਵਾਈਫ ਨੇ। ਇੱਕ ਭਰਾ ਅਨਮੈਰਿਡ ਹੈ, ਕੈਨੇਡਾ ਬਰੈਂਪਟਨ ਵਰਕ ਪਰਮਿਟ ਤੇ ਹੈ। ਲੜਕਾ ਸੋਹਣਾ ਸੁਨੱਖਾ, ਨਸ਼ੇ ਤੋਂ ਰਹਿਤ, ਵਧੀਆ ਘਰ ਪਰਿਵਾਰ ਤੋਂ ਹੈ, ਵਧੀਆ ਆਮਦਨ ਹੈ। ਲੜਕਾ ਕੈਨੇਡਾ ਬਰੈਂਪਟਨ ਵਰਕ ਪਰਮਿਟ ਤੇ ਹੈ ਜੀ, ਪੀ ਆਰ ਅਪਲਾਈ ਕੀਤਾ ਹੋਇਆ ਹੈ। ਮੰਗ, ਇਹਨਾਂ ਨੂੰ ਵਧੀਆ ਰਾਮਦਾਸੀਆ ਸਿੱਖ ਪਰਿਵਾਰ ਤੋਂ ਸੋਹਣੀ ਸੁਨੱਖੀ ਪੜ੍ਹੀ ਲਿਖੀ ਲੜਕੀ ਚਾਹੀਦੀ ਹੈ। ਲੜਕੀ ਇੰਡੀਆ ਤੋਂ ਹੋਵੇ, ਲੜਕੀ ਦਾ ਕੱਦ ਪੰਜ ਫੁੱਟ ਪੰਜ ਇੰਚ ਤੋਂ ਉੱਪਰ ਹੋਵੇ। Marriage bioro ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ। ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜਨਮ ਤੇਰਾਂ ਨੌ ਉੱਨੀ ਸੌ ਪਚਾਨਵੇਂ, ਕੱਦ ਪੰਜ ਫੁੱਟ ਅੱਠ ਇੰਚ, ਕਾਸਟ ਜੱਟ ਸਿੱਖ, ਗੋਤ ਧਾਲੀਵਾਲ, ਪਤਾ ਮਲੋਟ, ਪੜ੍ਹਾਈ ਪਲੱਸ ਟੂ, ਜ਼ਮੀਨ ਦੋ ਕਿੱਲੇ। ਪਰਿਵਾਰ ਵਿੱਚ ਮਾਤਾ ਪਿਤਾ ਨੇ, ਇੱਕ ਭਰਾ ਹੈ। ਲੜਕਾ ਸੋਹਣਾ ਸੁਨੱਖਾ, ਵਧੀਆ ਘਰ ਪਰਿਵਾਰ ਤੋਂ ਹੈ, ਵਧੀਆ ਆਮਦਨ ਹੈ। ਜੌਬ, ਲੜਕਾ ਇੰਡੀਅਨ ਆਰਮੀ ਵਿੱਚ ਗਵਰਨਮੈਂਟ ਜੌਬ ਕਰਦਾ ਹੈ। ਮੰਗ, ਇਹਨਾਂ ਨੂੰ ਵਧੀਆ ਪਰਿਵਾਰ ਤੋਂ ਘਰ-ਬਾਰ ਸੰਭਾਲਣ ਵਾਲੀ ਲੜਕੀ ਚਾਹੀਦੀ ਹੈ। ਇਹਨਾਂ ਦੇ ਏਰੀਏ ਦੇ ਸੱਠ ਤੇ ਸੱਠ ਕਿਲੋਮੀਟਰ ਤੱਕ ਦੇ ਨੇੜੇ ਦੇ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ। Marriage bioro ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ। ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜਨਮ ਪੱਚੀ ਇੱਕ ਉੱਨੀ ਸੌ ਸਤਾਨਵੇਂ, ਕੱਦ ਪੰਜ ਫੁੱਟ ਨੌ ਇੰਚ, ਕਾਸਟ ਜੱਟ ਸਿੱਖ, ਗੋਤ ਧਾਲੀਵਾਲ, ਪਤਾ ਮਲੇਰਕੋਟਲਾ, ਪੜ੍ਹਾਈ plus two non medical, B S C non medical. ਪਰਿਵਾਰ ਵਿੱਚ ਪਿਤਾ ਖੇਤੀਬਾੜੀ ਕਰਦੇ ਨੇ, ਮਾਤਾ ਹਾਊਸ ਵਾਈਫ ਨੇ, ਇੱਕ ਭਰਾ ਮੈਰਿਡ ਹੈ, ਕੈਨੇਡਾ ਸਿਟੀਜ਼ਨ ਹੈ। ਲੜਕਾ ਸੋਹਣਾ ਸੁਨੱਖਾ, ਨਸ਼ੇ ਤੋਂ ਰਹਿਤ, ਵਧੀਆ ਘਰ ਪਰਿਵਾਰ ਤੋਂ ਹੈ। ਲੜਕਾ ਕੈਨੇਡਾ ਪੀਆਰ ਹੈ, ਜੌਬ ਸਟੋਰ ਮੈਨੇਜਰ ਦੀ। ਮੰਗ, ਇਹਨਾਂ ਨੂੰ ਵਧੀਆ ਜੱਟ ਸਿੱਖ ਪਰਿਵਾਰ ਤੋਂ ਕੈਨੇਡਾ ਪੀਆਰ ਜਾਂ ਵਰਕ ਪਰਮਿਟ ਵਾਲੀ ਲੜਕੀ ਚਾਹੀਦੀ ਹੈ। ਲੜਕੀ ਦੀ ਬੀਐਸਸੀ ਨਰਸਿੰਗ ਜਾਂ ਹੋਲਡਰ ਡਿਗਰੀ ਹੋਵੇ ਜਾਂ ਲੜਕੀ ਇੰਡੀਆ ਤੋਂ ਹੋਵੇ। Marriage bioro ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ। ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਵਿਸ਼ਾਲ, ਅਨਮੈਰਿਡ ਲੜਕਾ, ਜਨਮ ਉਨੱਤੀ ਦਸ ਉੱਨੀ ਸੌ ਸਤੱਤਰ, ਜਨਮ ਦਾ ਸਮਾਂ ਇੱਕ ਤੀਹ ਏ ਐਮ ਦਾ, ਕਾਸਟ ਖੱਤਰੀ ਹਿੰਦੂ, ਪਤਾ ਸ੍ਰੀ ਅੰਮ੍ਰਿਤਸਰ ਸਾਹਿਬ। ਪਰਿਵਾਰ ਵਿੱਚ ਪਿਤਾ ਐਕਸਪਾਇਰ ਨੇ, ਮਾਤਾ ਹਾਊਸ ਵਾਈਫ ਨੇ, ਇੱਕ ਭੈਣ ਮੈਰਿਡ ਹੈ, ਇੱਕ ਭਰਾ ਮੈਰਿਡ ਹੈ। ਲੜਕਾ ਪ੍ਰਾਈਵੇਟ ਜੌਬ ਕਰਦਾ ਹੈ, ਤਨਖਾਹ ਤੀਹ ਹਜ਼ਾਰ ਇੱਕ ਮਹੀਨੇ ਦੀ। ਲੜਕਾ ਸੋਹਣਾ ਸੁਨੱਖਾ, ਨਸ਼ੇ ਤੋਂ ਰਹਿਤ, ਵਧੀਆ ਘਰ ਪਰਿਵਾਰ ਤੋਂ ਹੈ। ਮੰਗ, ਇਹਨਾਂ ਨੂੰ ਘਰੇਲੂ ਪਰਿਵਾਰ ਤੋਂ ਪਲੱਸ ਟੂ ਜਾਂ ਗ੍ਰੈਜੂਏਟ ਪੜ੍ਹਾਈ ਵਾਲੀ ਲੜਕੀ ਚਾਹੀਦੀ ਹੈ।
ਲੜਕੀ ਭਾਵੇਂ ਵਿਧਵਾ ਹੋਵੇ, ਭਾਵੇਂ ਤਲਾਕਸ਼ੁਦਾ ਹੋਵੇ, ਪਰ ਬਿਨਾਂ ਬੱਚੇ ਤੋਂ ਹੋਵੇ। ਹਿੰਦੂ ਖੱਤਰੀ ਕਾਸਟ ਨੂੰ ਪਹਿਲ ਹੈ, ਬਾਕੀ ਹੋਰ ਉੱਚ ਕਾਸਟ ਦੇ ਵੀ ਸੰਪਰਕ ਕਰ ਸਕਦੇ ਨੇ। Marriage bioro ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ। ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਹਰਪ੍ਰੀਤ ਸਿੰਘ, ਜਨਮ ਪੰਜ ਸੱਤ ਦੋ ਹਜ਼ਾਰ, ਕੱਦ ਪੰਜ ਫੁੱਟ ਸੱਤ ਇੰਚ, ਕਾਸਟ ਸਿੱਖ ਕਸ਼ਯਪ ਰਾਜਪੂਤ, ਪੜ੍ਹਾਈ ਪਲੱਸ ਟੂ, ਨਾਨ ਮੈਡੀਕਲ ਤੇ packing technical engineering course Canada ਤੋਂ। ਪਰਿਵਾਰ ਵਿੱਚ ਪਿਤਾ ਪੰਜਾਬ ਗਵਰਨਮੈਂਟ ਜੌਬ ਤੋਂ ਰਿਟਾਇਰ ਹਨ, ਮਾਤਾ ਹਾਊਸ ਵਾਈਫ ਨੇ, ਇੱਕ ਭੈਣ ਕੈਨੇਡਾ ਵਿੱਚ ਨੇ। ਇੰਡੀਆ ਦਾ ਪਤਾ ਪਟਿਆਲਾ। ਲੜਕਾ ਕੈਨੇਡਾ ਵਿੱਚ ਵਰਕ ਪਰਮਿਟ ਤੇ ਹੈ ਜੀ। ਕੈਨੇਡਾ ਓਨਟਾਰੀਓ ਕਿਚਨਰ ਵਿੱਚ ਰਹਿੰਦਾ ਹੈ। ਲੜਕਾ ਤੇ ਲੜਕੇ ਦਾ ਸਾਰਾ ਪਰਿਵਾਰ ਵੈਸ਼ਨੂੰ ਹੈ। ਲੜਕਾ ਸੋਹਣਾ ਸੁਨੱਖਾ, ਵਧੀਆ ਘਰ ਪਰਿਵਾਰ ਤੋਂ ਹੈ। ਲੜਕੇ ਦੀ ਫੋਟੋ ਦਿੱਤੀ ਗਈ ਹੈ, ਤੁਸੀਂ ਦੇਖ ਸਕਦੇ ਹੋ ਜੀ। ਮੰਗ, ਇਹਨਾਂ ਨੂੰ ਵਧੀਆ ਸਿੱਖ ਵੈਸ਼ਨੂੰ ਪਰਿਵਾਰ ਤੋਂ ਕੈਨੇਡਾ ਪੀਆਰ ਲੜਕੀ ਚਾਹੀਦੀ ਹੈ। ਲੜਕੀ ਕਿਸੇ ਵੀ ਕਾਸਟ ਤੋਂ ਹੋਵੇ, ਕੋਈ ਜਾਤੀ ਬੰਧਨ ਨਹੀਂ। Marriage bioro ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ। ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਨਰ ਨਰਪਿੰਦਰ ਨਰਿੰਦਰਪਾਲ ਸਿੰਘ, ਜਨਮ ਤਿੰਨ ਦਸ ਉੱਨੀ ਸੌ ਇਕਾਨਵੇਂ, ਕੱਦ ਪੰਜ ਫੁੱਟ ਗਿਆਰਾਂ ਇੰਚ, ਪੜ੍ਹਾਈ ਦਸ ਪਾਸ, ਗੋਤ ਖੱਬ ਖੁੱਬੜ, ਕਾਸਟ ਜੱਟ ਸਿੱਖ, ਪਤਾ ਪਿੰਡ ਰਵਾਲੋ, ਜ਼ਿਲ੍ਹਾ ਅੰਬਾਲਾ। ਪਰਿਵਾਰ ਵਿੱਚ ਮਾਤਾ ਨੇ, ਇੱਕ ਭਰਾ ਮੈਰਿਡ ਹੈ। ਸਾਰਾ ਪਰਿਵਾਰ ਅੰਮ੍ਰਿਤਧਾਰੀ ਹੈ। ਲੜਕੇ ਦਾ ਅੰਮ੍ਰਿਤ ਨਹੀਂ ਛਕਿਆ ਹੋਇਆ। ਲੜਕਾ ਸੋਹਣਾ ਸੁਨੱਖਾ, ਨਸ਼ੇ ਤੋਂ ਰਹਿਤ, ਵਧੀਆ ਘਰ ਪਰਿਵਾਰ ਤੋਂ ਹੈ, ਵਧੀਆ ਆਮਦਨ ਹੈ। ਕੰਮ, ਲੜਕੇ ਕੋਲ ਆਪਣਾ ਟਰੱਕ ਹੈ। ਮੰਗ, ਇਹਨਾਂ ਨੂੰ ਘਰੇਲੂ ਸਿੰਪਲ ਗਰੀਬ ਪਰਿਵਾਰ ਤੋਂ ਘਰ-ਬਾਰ ਸੰਭਾਲਣ ਵਾਲੀ ਲੜਕੀ ਚਾਹੀਦੀ ਹੈ। ਪਰਿਵਾਰ ਵੱਲੋਂ ਦਾਜ ਦੀ ਕੋਈ ਮੰਗ ਨਹੀਂ। Marriage bioro ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ। ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜਨਮ ਤਿੰਨ ਦਸੰਬਰ ਉੱਨੀ ਸੌ ਉਣਾਨਵੇਂ, ਕੱਦ ਛੇ ਫੁੱਟ, ਕਾਸਟ ਗੋਲਡ ਸਮਿਥ, ਪੜ੍ਹਾਈ ਪਲੱਸ ਟੂ, ਪਤਾ ਪਟਿਆਲਾ। ਪਰਿਵਾਰ ਵਿੱਚ ਮਾਤਾ ਪਿਤਾ ਨੇ, ਦੋ ਭੈਣਾਂ ਮੈਰਿਡ ਨੇ। ਲੜਕਾ ਸੋਹਣਾ ਗੁਰਸਿੱਖ ਅੰਮ੍ਰਿਤਧਾਰੀ ਹੈ, ਵਧੀਆ ਘਰ ਪਰਿਵਾਰ ਤੋਂ ਹੈ। ਜੌਬ ਆਟੋਮੋਬਾਈਲ ਕੰਪਨੀ ਵਿੱਚ ਪਾਰਟ ਮੈਨੇਜਰ ਹਨ। ਤਨਖਾਹ ਬਵੰਜਾ ਹਜ਼ਾਰ ਇੱਕ ਮਹੀਨੇ ਦੀ। ਮੰਗ, ਇਹਨਾਂ ਨੂੰ ਵਧੀਆ ਪਰਿਵਾਰ ਤੋਂ ਘਰੇਲੂ ਸਿੰਪਲ ਲੜਕੀ ਚਾਹੀਦੀ ਹੈ। ਲੜਕੀ ਦਾ ਅੰਮ੍ਰਿਤ ਛਕਿਆ ਹੋਵੇ ਜਾਂ ਨਾ ਛਕਿਆ ਹੋਵੇ ਤਾਂ ਵੀ ਸੰਪਰਕ ਕਰ ਸਕਦੇ ਹੋ। ਲੜਕੀ ਕਿਸੇ ਵੀ ਕਾਸਟ ਤੋਂ ਹੋਵੇ, ਕੋਈ ਜਾਤੀ ਬੰਧਨ ਨਹੀਂ। ਦਾਜ ਦੀ ਕੋਈ ਮੰਗ ਨਹੀਂ। Marriage bioro ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ। ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜਨਮ ਉੱਨੀ ਸੌ ਇਕਾਨਵੇਂ, ਕੱਦ ਪੰਜ ਫੁੱਟ ਸੱਤ ਇੰਚ, ਕਾਸਟ ਐਸਸੀ, ਗੋਤ ਤੱਖੀ।
ਪਤਾ ਜ਼ਿਲ੍ਹਾ ਹੁਸ਼ਿਆਰਪੁਰ, ਪੜ੍ਹਾਈ plus two, diploma mechanical engineering। ਪਰਿਵਾਰ ਵਿੱਚ ਪਿਤਾ ਸਾਊਦੀ ਅਰਬੀਆ ਵਿੱਚ ਪੱਚੀ ਸਾਲਾਂ ਤੋਂ ਜੌਬ ਕਰਦੇ ਹਨ, ਮਾਤਾ ਹਾਊਸਵਾਈਫ ਨੇ। ਲੜਕੇ ਦਾ ਇੱਕ ਭਰਾ ਜੌਬ ਕਰਦਾ ਹੈ, ਦੋ ਭੈਣਾਂ ਨੇ, ਇੱਕ ਭੈਣ ਮੈਰਿਡ ਹੈ, ਇੱਕ ਅਨਮੈਰਿਡ ਜੌਬ ਕਰਦੀ ਹੈ। ਲੜਕੇ ਦੀ ਆਪਣੀ ਰੈਡੀਮੇਡ ਕੱਪੜੇ ਦੀ ਸ਼ਾਪ ਹੈ ਜੀ। ਲੜਕਾ ਸੋਹਣਾ ਸੁਨੱਖਾ, ਨਸ਼ੇ ਤੋਂ ਰਹਿਤ, ਵਧੀਆ ਘਰ ਪਰਿਵਾਰ ਤੋਂ ਵਧੀਆ ਆਮਦਨ ਹੈ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਵਧੀਆ ਸੁਭਾਅ ਦੀ ਐਸਸੀ ਕਾਸਟ ਦੀ ਲੜਕੀ ਚਾਹੀਦੀ ਹੈ। ਪਰਿਵਾਰ ਵੱਲੋਂ ਦਾਜ ਦੀ ਕੋਈ ਮੰਗ ਨਹੀਂ, ਵਿਆਹ ਸਿੰਪਲ ਕਰਨਾ ਹੈ। ਲੜਕੀ ਹੁਸ਼ਿਆਰਪੁਰ ਤੇ ਜਲੰਧਰ ਦੇ ਨੇੜੇ ਤੋਂ ਹੋਵੇ। Marriage bioro ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ, ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਲਵਿਸ ਖੁੱਲਰ, ਮੰਗਲੀਕ ਲੜਕਾ, ਜਨਮ ਅਠਾਰਾਂ ਇੱਕ ਉੱਨੀ ਸੌ ਬਾਨਵੇਂ, ਜਨਮ ਦਾ ਸਮਾਂ ਅੱਠ ਤੀਹ ਏ ਐਮ, ਜਨਮ ਸਥਾਨ ਸ੍ਰੀ ਅੰਮ੍ਰਿਤਸਰ ਸਾਹਿਬ, ਪੰਜਾਬ। ਕੱਦ ਪੰਜ ਫੁੱਟ ਨੌਂ ਇੰਚ, ਕਾਸਟ ਹਿੰਦੂ ਖੱਤਰੀ, ਪੜ੍ਹਾਈ ਗ੍ਰੈਜੂਏਟ ਕੰਪਲੀਟਡ ਬੈਚਲਰ ਡਿਗਰੀ। ਪਰਿਵਾਰ ਵਿੱਚ ਪਿਤਾ ਰਿਟਾਇਰ ਬਿਜ਼ਨਸਮੈਨ ਨੇ, ਮਾਤਾ ਹਾਊਸਵਾਈਫ ਨੇ, ਤਿੰਨ ਭੈਣਾਂ ਮੈਰਿਡ ਨੇ ਅੰਮ੍ਰਿਤਸਰ ਸਾਹਿਬ ਵਿੱਚ। ਲੜਕਾ ਪੁਰਤਗਾਲ ਵਿੱਚ ਹੈ, ਜੌਬ ਪ੍ਰਾਈਵੇਟ ਜੌਬ ਕਰਦਾ ਹੈ ਪੁਰਤਗਾਲ ਵਿੱਚ। ਆਮਦਨ ਪੱਚੀ ਲੱਖ। ਲੜਕਾ ਸੋਹਣਾ ਸੁਨੱਖਾ, ਨਸ਼ੇ ਤੋਂ ਰਹਿਤ, ਵਧੀਆ ਘਰ ਪਰਿਵਾਰ ਤੋਂ ਹੈ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਵਧੀਆ ਪੜ੍ਹੀ ਲਿਖੀ ਗ੍ਰੈਜੂਏਟ ਮੰਗਲੀਕ ਲੜਕੀ ਚਾਹੀਦੀ ਹੈ। ਲੜਕੀ ਕਿਸੇ ਵੀ ਹਿੰਦੂ ਕਾਸਟ ਜਿਵੇਂ ਸ਼ਰਮਾ, ਮਹਾਜਨ, ਖੱਤਰੀ ਤੋਂ ਹੋਵੇ। Marriage bioro ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ, ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਉਮਰ ਤੀਹ ਸਾਲ, ਕੱਦ ਪੰਜ ਫੁੱਟ ਗਿਆਰਾਂ ਇੰਚ, ਕਾਸਟ ਜੱਟ ਸਿੱਖ, ਗੋਤ ਧਾਲੀਵਾਲ, ਪਤਾ ਫਰੀਦਕੋਟ, ਪੜ੍ਹਾਈ ਪਲੱਸ ਟੂ, ਮਕੈਨੀਕਲ ਡਿਪਲੋਮਾ। ਪਰਿਵਾਰ ਵਿੱਚ ਮਾਤਾ ਪਿਤਾ ਨੇ, ਇੱਕ ਭਰਾ ਹੈ, ਜ਼ਮੀਨ ਪੰਜ ਕਿੱਲੇ, ਦੋਵਾਂ ਭਰਾਵਾਂ ਨੂੰ ਢਾਈ ਢਾਈ ਕਿੱਲੇ ਆਉਂਦੀ ਹੈ। ਲੜਕਾ ਮਾਰਚ ਦੋ ਹਜ਼ਾਰ ਪੱਚੀ ਨੂੰ ਦੁਬਈ ਚੋਂ ਆਇਆ ਹੈ ਤੇ ਵਾਪਸ ਵੀ ਜਾਣਾ ਹੈ, ਇਸ ਲਈ ਮੈਰਿਜ ਜਲਦੀ ਕਰਨੀ ਹੈ। ਲੜਕਾ ਸੋਹਣਾ ਸੁਨੱਖਾ, ਨਸ਼ੇ ਤੋਂ ਰਹਿ ਬਿਲਕੁਲ ਰਹਿਤ ਹੈ। ਲੜਕੇ ਕੋਲ ਹੈਵੀ ਲਾਇਸੈਂਸ ਹੈ, ਵਧੀਆ ਆਮਦਨ, ਵਧੀਆ ਘਰ ਪਰਿਵਾਰ ਹੈ। ਮੰਗ ਇਹਨਾਂ ਨੂੰ ਵਧੀਆ ਜੱਟ ਸਿੱਖ ਪਰਿਵਾਰ ਤੋਂ ਲੜਕੀ ਚਾਹੀਦੀ ਹੈ। ਲੜਕੀ ਭਾਵੇਂ ਗਰੀਬ ਪਰਿਵਾਰ ਤੋਂ ਹੋਵੇ, ਦਾਜ ਦੀ ਕੋਈ ਮੰਗ ਨਹੀਂ। ਲੜਕੀ ਦਾ ਕੱਦ ਪੰਜ ਫੁੱਟ ਚਾਰ ਇੰਚ ਤੋਂ ਉੱਪਰ ਹੋਵੇ। ਲੜਕੀ ਫਰੀਦਕੋਟ, ਬਠਿੰਡਾ, ਮੋਗਾ, ਸ੍ਰੀ ਮੁਕਤਸਰ ਸਾਹਿਬ ਤੋਂ ਹੋਵੇ। ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਇਹ ਸਨ ਜੀ ਅੱਜ ਦੇ ਲੜਕੇ ਲੜਕੀਆਂ ਦੇ ਰਿਸ਼ਤੇ। ਜੇਕਰ ਤੁਸੀਂ ਵੀ ਆਪਣੇ ਲੜਕਾ ਜਾਂ ਲੜਕੀ ਦੇ ਰਿਸ਼ਤੇ ਦੀ ਐਡ ਪਵਾਉਣਾ ਚਾਹੁੰਦੇ ਹੋ ਤਾਂ ਸਾਡੇ ਵਟਸਐਪ ਨੰਬਰ ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਸਾਡੇ ਚੈਨਲ ਤੋਂ ਤੁਸੀਂ ਜੋ ਵੀ ਰਿਸ਼ਤਾ ਕਰ ਦੇਖ ਕੇ ਕਰਨਾ ਹੈ, ਉਹ ਪਰਿਵਾਰ ਦੇ ਨੰਬਰ ਸਮੇਤ ਹੁੰਦਾ ਹੈ। ਤੁਸੀਂ ਪਰਿਵਾਰ ਨਾਲ ਸਿੱਧੀ ਡਾਇਰੈਕਟ ਗੱਲ ਕਰਕੇ ਆਪਣੇ ਰਿਸ਼ਤੇ ਦੀ ਗੱਲ ਕਰ ਸਕਦੇ ਹੋ ਜੀ। ਆਓ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਜਦ ਤੱਕ ਲਈ ਧੰਨਵਾਦ।